ਹਾਂਜੀ ਵੀਰੇ, ਮਲੇਰਕੋਟਲਾ ਦਾਣਾ ਮੰਡੀ। ਜਿਵੇਂ ਕਿ ਮੈਂ ਤੋਂ ਇੱਕ ਪਹਿਲੀ ਵੀਡੀਓ ਬਣਾਈ ਸੀ, ਉਹਨਾਂ ਦੇ ਵਿੱਚ ਕਿਹਾ ਸੀ ਵੀ 4, 4:30 ਵਜੇ ਬੋਲੀ ਹੋ ਜੂਗੀ। ਆਹ ਢੇਰੀਆਂ ਪਈਆਂ ਨੇ, ਮੈਂ ਤੁਹਾਨੂੰ ਦੱਸਦਾ ਬੋਲੀ ਹੋ ਚੁੱਕੀ ਹੈ ਢੇਰੀਆਂ ਦੀ ਵੀ ਕਿਹੜੀ ਜੀਰੀ ਕਿਹੜੀ ਰੇਟ ਲੱਗੀ, ਕਿਹੜੀ ਆ। ਮੇਰੇ ਕੋਲ ਕਾਪੀ ਆ, ਇਹ 'ਤੇ ਸਾਰਾ ਕੁਛ ਨੋਟ ਹੈ। ਮੈਂ ਤੁਹਾਨੂੰ ਦੱਸਦਾ, ਜਿਹੜੀ ਤਾਂ ਵੀਰੇ 1121 ਆ, ਪਹਿਲਾਂ ਸਭ ਤੋਂ 1121 ਲੱਗੀ ਆ 4170 ਰੁਪਈਏ। 1121 4170 ਰੁਪਈਏ ਲੱਗੀ ਆ। ਤੇ ਉਦੋਂ ਬਾਅਦ ਵਿੱਚ ਵੀਰੇ ਲੱਗੀ ਆ ਜਿਹੜੀ ਹੈਗੀ ਆ PV07, ਇੱਕ ਹੋਰ ਕੁਆਲਿਟੀ ਆ basmati 'ਚ, ਬਹੁਤ ਘੱਟ ਲੋਕ ਲਾਉਂਦੇ ਨੇ, ਪਰ ਜਿਹੜੇ ਲਾਉਂਦੇ ਨੇ ਉਹੀ ਜਾਣਦੇ ਨੇ ਇਹਦੇ ਬਾਰੇ। PV07 ਇਹ ਲੱਗੀ ਆ ਵੀਰੇ 3455 ਰੁਪਈਏ। ਇਹ 1718 ਵਰਗੀ ਵੈਰਾਈਟੀ ਆ ਇੱਕ, ਇਹ ਝਾੜ ਬਹੁਤ ਵਧੀਆ ਨਿਕਲਦਾ ਇਹਦਾ। ਤੇ 1509 ਲੱਗੀ ਆ 3150 ਰੁਪਈਏ, ਹੱਥ ਦੀ ਝੜੀ ਹੋਈ ਜੀ 1509, 3150 ਲੱਗੀ ਆ। 1718 ਥੋੜ੍ਹੀ ਜਿਹੀ ਡਾਊਨ ਕੁਆਲਿਟੀ ਸੀ, ਉਹ ਪਈ ਆ 1718 ਦੀ ਢੇਰੀ 'ਚ ਫੜਾ ਵੱਧ ਸੀ ਥੋੜ੍ਹਾ ਜਿਹਾ। ਇਹ ਲੱਗੀ ਆ 3450 ਰੁਪਈਏ। 1121 ਵੀ ਦੱਸਤੀ, 1509 ਵੀ ਦੱਸਤੀ, 1718 ਵੀ, PV07 ਵੀ। ਹਾਂ, ਜੇ ਕਿ ਆਪਣੇ ਆਈ ਤਾਂ ਹੈ ਨਹੀਂ, ਪਰ ਨਾਲ ਕਿਸੇ ਦੇ ਹੋਰ ਸੀ 1885। 1885 ਲੱਗੀ ਆ ਉਹਨਾਂ ਦੇ, ਮੈਨੂੰ ਲੱਗਦਾ 38 ਜਾਂ 37, 3800 ਰੁਪਈਏ ਰੇਟ ਲੱਗੇ 1885 ਦਾ। ਜਾਂ 1847 ਢੇਰੀ ਜਿਹੜੀ 1847 ਅੱਜ ਆਈ ਨਹੀਂ ਆਪਣੇ, 1847 ਦੇ ਰੇਟਾਂ ਵਿੱਚ ਵਧੀਆ ਵਾਧਾ ਹੋਇਆ। 2500-2600 ਵਿਕਦੀ ਸੀ, ਉਹ 2800-2900 ਰੁਪਈਆ ਵਿਕਣ ਲੱਗ ਗਈ। 1121 ਦਾ ਵੀ ਰੇਟ ਵਧੀਆ, ਹੁਣ ਸਾਰੀਆਂ ਵੈਰਾਈਟੀਆਂ ਦਾ ਰੇਟ ਵਧੀਆ। ਲਾਸਟ ਤੇ ਟਾਈਮ ਚੱਲਦਾ, ਤਾਂ ਕਰਕੇ ਇਹਨਾਂ ਨੇ ਰੇਟ ਵਧੀਆ ਕਰਤਾ ਸਾਰੀਆਂ ਜੀਰੀਆਂ ਦਾ। ਮੈਂ ਕਿਸਾਨ ਵੀਰਾਂ ਨੂੰ ਬੇਨਤੀ ਕਰਨਾ ਚਾਹੁੰਦਾ, ਖਾਸ ਕਰਕੇ ਜਿਨ੍ਹਾਂ ਕੋਲੇ, ਮੈਂ ਪਹਿਲਾਂ ਵੀ ਇੱਕ ਵੀਡੀਓ ਬਣਾਈ ਸੀ, ਉਹਦੇ ਵਿੱਚ ਵੀ ਕਿਹਾ ਸੀ ਤੇ ਅੱਜ ਫੇਰ ਕਹਿਣਾ, ਜਿਨ੍ਹਾਂ ਕੋਲੇ 1847 ਪਈ ਆ, ਉਹਨਾਂ ਨੂੰ ਇਸ ਟਾਈਮ ਵੇਚਣ 'ਚ ਫਾਇਦਾ। ਦੇਖੋ, ਕੱਲ੍ਹ ਨੂੰ ਮੈਨੂੰ ਨਾ ਮੇਰੇ ਪਿੱਛੇ ਵੀਡੀਓ ਪਿੱਛੇ ਨਾ ਕਹੋ ਵੀ ਮੈਂ ਧੱਕਾ ਕਰ ਰਿਹਾ ਕੋਈ ਵੇਚਣ ਲਈ, ਪਰ ਜਿਵੇਂ ਕਿ ਹੁਣ 1847 ਦਾ ਰੇਟ ਚੱਲਦਾ ਜਾਂ ਸ਼ੁਰੂ ਤੋਂ ਚੱਲਦਾ ਆ, ਮੈਂ ਉਹ ਰੇਟ ਦੇ ਹਿਸਾਬ ਨਾਲ ਕਹਿਣਾ ਵੀ ਹੁਣ 1847 ਵੇਚਣ 'ਚ ਫਾਇਦਾ। ਜੇ ਵੀਰੇ ਵੀਡੀਓ ਚੰਗੀ ਲੱਗੀ, ਮੈਂ ਰੇਟ ਉਹੀ ਪਾਉਣਾ ਹੁੰਦਾ ਜਿਹੜੇ ਰੇਟ ਵਿਕਦੇ ਆ। ਮੈਂ ਕਦੇ ਕੋਈ ਝੂਠ ਬੋਲ ਕੇ ਰੇਟ ਨਹੀਂ ਪਾਉਂਦਾ। ਮੇਰੇ ਹੱਥ 'ਚ ਕਾਪੀ ਆ, ਮੈਂ ਖੁਦ ਬੋਲੀ ਕਰਾ ਕੇ ਹਟਿਆ। ਉਹੀ ਰੇਟ ਪਾਉਣੇ ਆ ਜਿਹੜੀ ਰੇਟ ਉਰੇ ਜੀਰੀ ਸਾਡੇ ਵਿਕਦੀ ਆ। ਦੁਕਾਨਦਾਰ ਆ Kissan Traders 44 ਨੰਬਰ। ਵੀਡੀਓ ਚੰਗੀ ਲੱਗੀ, ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਸਾਡੇ ਚੈਨਲ ਨੂੰ ਫੋਲੋ ਕਰ ਲਿਓ। ਹਰ ਰੋਜ਼ ਮੰਡੀ ਦੇ ਇਹਦੇ ਤੇ ਰੇਟ ਪਾਏ ਜਾਂਦੇ ਨੇ।